ਹਾਂਜੀ ਦੋਸਤੋ, BaBa property ਚੈਨਲ ਤੇ ਤੁਹਾਡਾ ਸਵਾਗਤ ਹੈ ਤੇ ਰੋਜ਼ਾਨਾ ਦੀ ਤਰ੍ਹਾਂ ਆਪਾਂ ਹਾਜ਼ਰ ਹਾਂ ਜੀ ਨਵੀਂ ਕੋਠੀ ਦੇ ਨਾਲ। ਸੋ ਅੱਜ ਦੀ ਕੋਠੀ ਬਹੁਤ ਹੀ ਸੋਹਣੀ ਕੋਠੀ ਤੁਹਾਡੇ ਵਾਸਤੇ ਲੈ ਕੇ ਆਏ ਹਾਂ। 4 ਮਰਲਿਆਂ ਦੇ ਵਿੱਚ ਇਹ ਕੋਠੀ ਜਿਹੜੀ ਆ ਬਣੀ ਹੋਈ ਆ, ਡਬਲ ਸਟੋਰੀ ਕੋਠੀ ਆ, ਫਰੈਸ਼ ਇਹ ਹੈਗੀ ਆ। ਸੋ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਦੀ ਘੰਟੀ ਨੂੰ ਦਬਾ ਲਿਓ। ਤੇ ਆਜੋ ਫਿਰ ਆਪਾਂ ਦੇਖਦੇ ਹਾਂ ਇਹ 4 ਮਰਲਿਆਂ ਦੇ ਵਿੱਚ ਬਣੀ ਹੋਈ ਡਬਲ ਸਟੋਰੀ ਕੋਠੀ। ਸੋ ਤੁਸੀਂ ਦੇਖ ਸਕਦੇ ਹੋ ਕਾਫੀ ਖੂਬਸੂਰਤ ਜਿਹੜੀ ਹੈ ਕੋਠੀ ਬਣੀ ਹੋਈ ਹੈ, ਬਿਲਕੁਲ ਫਰੈਸ਼ ਆ। ਰਸੋਈ ਦੇ ਵਿੱਚ ਹਜੇ ਕਬਰਡ ਦਾ ਕੰਮ ਆ ਉਹ ਬਾਕੀ ਆ, ਪੀਓਪੀ ਜਿਹੜੀ ਆ ਉਹ ਹੋਈ ਵੀ ਆ, ਚਿੱਟੀ ਚਿੱਟੀ ਕੋਠੀ ਆ। ਤੇ ਬਾਈ ਜੀ ਦੇਖ ਸਕਦੇ ਹੋ ਡੋਰ ਵੀ ਸੋਹਣੇ ਲੱਗੇ ਆ, ਹਨਾ। ਤੇ ਰੇਟ ਦੀ ਗੱਲ ਕਰੀਏ ਤਾਂ 25 ਲੱਖ ਰੁਪਈਆ ਡਿਮਾਂਡ ਆ ਸਿਰਫ, ਬਾਕੀ ਮੌਕੇ ਤੇ ਛੂਟ ਹੋ ਜੂਗੀ। 25 ਲੱਖ ਰੁਪਈਆ ਡਿਮਾਂਡ, 4 ਮਰਲਿਆਂ ਦੇ ਵਿੱਚ ਇੱਕ ਕੋਠੀ ਆ, ਡਬਲ ਸਟੋਰੀ ਇੱਕ ਕੋਠੀ ਆ, ਸੋਹਣਾ ਕੰਮ ਆ ਕੋਠੀ ਦਾ ਹੋਇਆ ਵੀ ਆ। ਸੋ ਜਿਹੜੇ ਵੀਰ ਭਰਾਵਾਂ ਦਾ ਬਜਟ ਘੱਟ ਆ ਉਹਨਾਂ ਵੀਰਾਂ ਵਾਸਤੇ ਇਹ ਕੋਠੀ ਬਹੁਤ ਹੀ ਵਧੀਆ। ਸੋ ਬਾਹਲੀ ਛੂਟ ਨਹੀਂ ਹੋਣੀ, ਮਾਣ ਤਾਣ ਨਹੀਂ ਹੋਣਾ ਇਸ ਕੋਠੀ ਦੇ ਵਿੱਚ। ਸੋ ਡਬਲ ਸਟੋਰੀ ਕੋਠੀ ਨਵੀਂ ਬਣੀ ਹੋਈ ਹੈ, ਸੋਹਣਾ ਏਰੀਆ। ਸੋ ਜੋ ਵੀਰ ਇੰਨੇ ਕੁ ਬਜਟ ਵਿੱਚ ਕੋਠੀ ਖਰੀਦਣਾ ਚਾਹੁੰਦੇ ਆ ਤਾਂ ਉਹਨਾਂ ਵਾਸਤੇ ਇਹ ਕੋਠੀ ਬਹੁਤ ਵਧੀਆ ਹੈ। ਪੌੜੀਆਂ ਵਿੱਚ ਤੁਸੀਂ ਦੇਖ ਸਕਦੇ ਹੋ ਟਾਇਲਸ ਜਿਹੜੀ ਆ ਉਹ ਲੱਗੀ ਹੋਈ ਹੈ। 4 ਮਰਲਿਆਂ ਦੇ ਵਿੱਚ ਡਬਲ ਸਟੋਰੀ ਕੋਠੀ ਤੁਹਾਡੇ ਵਾਸਤੇ ਜਿਹੜੀ ਆ ਲੈ ਕੇ ਆਂਦੀ ਹੈ। ਸੋ ਉੱਪਰ ਫਸਟ ਫਲੋਰ ਤੇ ਆਪਾਂ ਪਹੁੰਚ ਚੁੱਕੇ ਹਾਂ। ਆਸੇ-ਪਾਸੇ ਦਾ ਰਿਹਾਇਸ਼ੀ ਏਰੀਆ ਤੁਸੀਂ ਦੇਖ ਸਕਦੇ ਹੋ। ਸੋ ਤੁਸੀਂ ਵੀ ਅਗਰ ਕਿਸੇ ਤਰ੍ਹਾਂ ਦੀ ਪ੍ਰਾਪਰਟੀ ਨੂੰ ਸੇਲ ਕਰਨਾ ਚਾਹੁੰਦੇ ਹੋ, ਘਰ, ਦੁਕਾਨ, ਮਕਾਨ, ਤਾਂ BaBa property ਚੈਨਲ ਤੇ ਕੰਟੈਕਟ ਕਰੋ। ਐਡ ਦਾ ਕੋਈ ਪੈਸਾ ਨਹੀਂ ਲੱਗਦਾ, ਐਡ ਜਿਹੜੀ ਹੈ ਫ੍ਰੀ ਆਫ ਕੋਸਟ ਆਪਾਂ ਕਰਦੇ ਹਾਂ। ਸੋ ਉੱਪਰ ਤੁਸੀਂ ਦੇਖ ਸਕਦੇ ਹੋ ਇੱਕ ਬੈੱਡਰੂਮ ਆ ਜਿਹੜਾ ਉੱਪਰ ਬਣਿਆ ਹੋਇਆ। 4 ਮਰਲਿਆਂ ਦੇ ਵਿੱਚ ਇਹ ਕੋਠੀ ਹੈ, ਡਬਲ ਸਟੋਰੀ ਬਣੀ ਹੋਈ ਹੈ, ਸੋਹਣਾ ਐਲੀਵੇਸ਼ਨ ਬਣਿਆ ਹੋਇਆ, ਸੋਹਣਾ ਫਰੰਟ ਹੈ ਇਸ ਕੋਠੀ ਦਾ। ਸੋ ਤੁਸੀਂ ਵੀ ਅਗਰ ਕਿਸੇ ਤਰ੍ਹਾਂ ਦੀ ਪ੍ਰਾਪਰਟੀ ਨੂੰ ਸੇਲ ਕਰਨਾ ਚਾਹੁੰਦੇ ਹੋ, ਘਰ, ਦੁਕਾਨ, ਮਕਾਨ, ਤਾਂ BaBa property ਚੈਨਲ ਤੇ ਕੰਟੈਕਟ ਕਰੋ। ਐਡ ਦਾ ਕੋਈ ਪੈਸਾ ਨਹੀਂ ਲੱਗਦਾ, ਐਡ ਜਿਹੜੀ ਹੈ ਫ੍ਰੀ ਆਫ ਕੋਸਟ ਆਪਾਂ ਕਰਦੇ ਹਾਂ। ਸੋ ਸਾਨੂੰ ਵੀਡੀਓ ਬਣਾ ਕੇ ਭੇਜੋ, ਦੋ ਤਿੰਨ ਫੋਟੋਆਂ ਫਰੰਟ ਤੋਂ ਖਿੱਚ ਕੇ ਭੇਜੋ ਤੇ ਐਡ ਆਪਾਂ ਫ੍ਰੀ 'ਚ ਕਰਾਂਗੇ। ਸੋ ਬਹੁਤ ਬਹੁਤ ਧੰਨਵਾਦ ਜੀ, ਇਸੇ ਤਰ੍ਹਾਂ ਹੀ ਪਿਆਰ ਸਤਿਕਾਰ ਬਣਾਈ ਰੱਖਿਓ। ਸੋ ਮਿਲਦੇ ਹਾਂ ਫਿਰ ਅਗਲੀ ਵੀਡੀਓ ਵਿੱਚ। ਸ਼ੁਕਰੀਆ।